ਜੀ ਸਰ। ਸਰ, ਜਿਮਨਾਸਟਿਕ ਬੱਚੇ ਸਟੇਟ ਖੇਡਣ ਗਏ ਸੀ, ਉਹਦੇ ਵਿੱਚੋਂ ਮੈਡਲ ਜਿੱਤ ਕੇ ਲਿਆਏ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਉਪਰਾਲਾ ਰਿਹਾ?
ਦੇਖੋ, ਜਿਹੜੇ ਸਾਡੇ ਗੁਰਦਾਸਪੁਰ ਦੇ ਜਿਹੜੀ ਬੱਚੇ ਆ, ਸਟੇਟ ਗੇਮਸ ਹੋਈਆਂ ਜੀ ਗੇਮਸ, ਇਹਨਾਂ ਵਿੱਚੋਂ ਬੱਚੇ ਨੇ ਕਾਫੀ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ, ਜਿਹਨਾਂ ਵਿੱਚ ਬੱਚਿਆਂ ਦੇ ਕਮ ਸੇ ਕਮ 13 ਮੈਡਲ ਬੱਚਿਆਂ ਦੇ ਆਏ ਔਰ ਉਹਨਾਂ ਬੱਚਿਆਂ ਵਿੱਚੋਂ ਸਾਡੇ ਬੱਚੇ ਗੁਰਦਾਸਪੁਰ ਦੇ ਚਾਰ ਸਿਲੈਕਟ ਹੋਏ ਆ ਨੈਸ਼ਨਲ ਵਾਸਤੇ। ਇਹ ਬੱਚੇ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਜਿਹੜੇ ਬੱਚੇ, ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਸਾਰੀ ਐਸੋਸੀਏਸ਼ਨ ਵੱਲੋਂ ਇਹ ਬੱਚਿਆਂ ਨੂੰ ਵਧਾਈਆਂ ਔਰ ਇਹਨਾਂ ਦੇ ਜਿਹੜੇ ਪੇਰੈਂਟਸ ਉਹਨਾਂ ਨੂੰ ਜ਼ਿਆਦਾ ਵਧਾਈਆਂ, ਕਿਉਂਕਿ ਉਹਨਾਂ ਨੇ ਆਪਣਾ ਬੱਚਿਆਂ ਦੀ ਸਵੇਰੇ ਸ਼ਾਮ ਪ੍ਰੈਕਟਿਸ ਦੇ ਸੰਬੰਧ ਵਿੱਚ ਉਹਨਾਂ ਸਵੇਰੇ ਸ਼ਾਮ ਕੋਸ਼ਿਸ਼ ਕੀਤੀ ਵੀ ਸਵੇਰੇ ਸ਼ਾਮ ਤੁਸੀਂ ਜਾ ਕੇ ਪ੍ਰੈਕਟਿਸ ਕਰੋ, ਤਾਂ ਜੋ ਜਿਹੜੀ ਜਿਮਨਾਸਟਿਕ 'ਚ ਹੋਰ ਸਾਡੀ ਪਰਫੋਰਮੈਂਸ ਜਿਹੜੀ ਹੈ ਹੋਰ ਵੱਧ ਕੇ ਆਵੇ। ਤੇ ਮੈਂ ਇਹੋ ਉਮੀਦ ਕਰਦਾ ਵੀ ਸਾਡੇ ਬੱਚੇ ਨੈਕਸਟ ਅਗਲੀ ਸਟੇਟ ਜਾਂ ਨੈਸ਼ਨਲ ਜੋ ਵੀ ਹੋਏਗੀ, ਉਹਦੇ ਵਿੱਚ ਹੋਰ ਮੈਡਲ ਲੈ ਕੇ ਆਉਣ।
ਸਰ, ਗੱਲ ਕਰੀਏ ਤਾਂ ਜਿਮਨਾਸਟਿਕ ਤੋਂ ਵਿੱਚ ਕਾਫੀ ਜਿਹੜੇ ਮੈਡਲ ਸੁੰਨੇ ਰਹੇ ਹੈ, ਤੇ ਕੀ ਕਹਿਣਾ ਚਾਹੋਗੇ, ਜਦੋਂ ਦੀ ਐਸੋਸੀਏਸ਼ਨ ਬਣੀ ਹੈ ਕਾਫੀ ਮੈਡਲ ਜਿਹੜੇ ਇੰਪਰੂਵਮੈਂਟ ਦੇਖਣ ਨੂੰ ਮਿਲ ਰਹੀ ਹੈ, ਕਿਸ ਤਰ੍ਹਾਂ ਦਾ ਉਪਰਾਲਾ ਲੱਗਦਾ?
ਦੇਖੋ ਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ, ਐਸੋਸੀਏਸ਼ਨ ਬਹੁਤ ਵਧੀਆ ਲੱਗ ਰਿਹਾ, ਕੋਈ ਬੜੀ ਮਨ ਦੀ ਖੁਸ਼ੀ ਮਿਲਦੀ ਹੈ ਕਿ ਦੇਖੋ ਸਾਡੇ ਜਿਹੜੇ ਬੱਚੇ ਆ ਬਾਹਰ ਜਾ ਕੇ ਸਟੇਟ 'ਚ ਜਾ ਕੇ ਨੈਸ਼ਨਲ ਲੈਵਲ 'ਤੇ ਜਾ ਕੇ ਮੈਡਲ ਲੈ ਕੇ ਆ ਰਹੇ ਆ। ਮੈਡਲ ਤੇ ਪਹਿਲਾਂ ਵੀ ਆਉਂਦੇ ਸੀ, ਪਰ ਕੁਝ ਟਾਈਮ ਇਸ ਤਰ੍ਹਾਂ ਹੋ ਗਿਆ ਜਿਹਦੇ ਕਰਕੇ ਮੈਡਲ ਬੱਚਿਆਂ ਦੀ ਜਿਹੜੀ ਸਾਡੇ ਗੁਰਦਾਸਪੁਰ ਦੀ ਜਿਹੜੀ ਜਿਮਨਾਸਟਿਕ ਕਾਫੀ ਡਾਊਨ ਹੋ ਚੁੱਕੀ ਸੀ, ਪਰ ਜਦੋਂ ਦੀ ਸਾਡੀ ਐਸੋਸੀਏਸ਼ਨ ਬਣੀ ਹੈ ਉਦੋਂ ਦੇ ਕਾਫੀ ਉਪਰਾਲੇ ਅੱਛੇ ਕਰ ਰਹੇ ਆ ਔਰ ਬੱਚਿਆਂ ਦੀ ਕਾਫੀ ਅੱਛੀ ਪਰਫੋਰਮੈਂਸ ਆ ਰਹੀ ਹੈ।
ਸਰ, ਨੈਸ਼ਨਲ ਹੋ ਰਹੀਆਂ, ਕੀ ਕੀ ਤਿਆਰੀਆਂ ਚੱਲ ਰਹੀਆਂ ਤੇ ਕੀ ਕੀ ਤਿਆਰੀ ਕਰਨ ਜਾ ਰਹੇ ਹੋ?
ਦੇਖੋ, ਨੈਸ਼ਨਲ ਦੀ ਤਿਆਰੀ ਸਾਡੇ ਜਿਹੜੇ ਇਕਵਿਪਮੈਂਟ ਬਹੁਤ ਵਧੀਆ ਵਾ। ਹਜੇ ਫਿਲਹਾਲ ਕੁਝ ਕੋਚਾਂ ਦੀ ਕਮੀ ਹੋਣ ਕਰਕੇ ਸਾਡੇ ਜਿਹੜੇ ਬੱਚੇ ਪ੍ਰੋਪਰ ਪ੍ਰੈਕਟਿਸ ਨਹੀਂ ਕਰ ਪਾ ਰਹੇ। ਸਾਡੀ ਐਸੋਸੀਏਸ਼ਨ ਵੱਲੋਂ ਪੂਰੇ ਉਪਰਾਲੇ ਹੋ ਰਹੇ ਵੀ ਅਸੀਂ ਜਲਦੀ ਤੋਂ ਜਲਦੀ ਇੱਥੇ ਆਪਾਂ ਇਹ ਜਿਹੜੀ ਹੈ ਡਿਸਟ੍ਰਿਕਟ ਹੈ, ਇਹਨੂੰ SDO ਸਾਹਿਬ ਨੂੰ ਕਹਿ ਕੇ ਅਸੀਂ ਆਪਣਾ ਕੋਚ ਇਹਨਾਂ ਨੂੰ ਚੰਗੇ ਲਿਆ ਕੇ ਦੇਈਏ, ਤਾਂ ਜੋ ਬੱਚੇ ਰੈਗੂਲਰ ਪ੍ਰੈਕਟਿਸ ਕਰ ਸਕਣ।
ਜੀ ਸਰ। ਸਰ, ਬੱਚੇ ਮੈਡਲ ਜਿੱਤ ਕੇ ਲਿਆਏ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਨਮਸਕਾਰ ਜੀ, ਮੈਂ ਜੀਓ ਲਾਲ ਬੱਗਾ, General Secretary, District Gymnastic Association Gurdaspur. ਜਿਹੜੇ ਬੱਚੇ ਹੁਣ ਮੈਡਲ ਲੈ ਕੇ ਆਏ ਆ, ਇਹ ਬੱਚਿਆਂ ਦੀ ਮਿਹਨਤ ਆ ਤੇ ਨਾਲ ਨਾਲ ਉਹਨਾਂ ਦੀ ਕੋਚਾਂ ਦੀ ਮਿਹਨਤ ਆ, ਜਿਨ੍ਹਾਂ ਨੇ ਪੂਰਾ ਸਾਲ ਭਰ, ਨਾ ਕਿ ਕਈ ਸਾਲਾਂ ਤੋਂ ਉਹ ਪ੍ਰੈਕਟਿਸ ਕਰਦੇ ਆ ਰਹੇ ਆ ਤੇ ਅੱਜ ਉਹਦਾ ਰਿਜ਼ਲਟ ਹੈ ਕਿ ਹੁਣ 13 ਬੱਚੇ ਆਪਣੇ ਸਟੇਟ ਚੋਂ ਮੈਡਲ ਲੈ ਕੇ ਆਏ ਆ ਤੇ ਬਹੁਤ ਖੁਸ਼ੀ ਹੋ ਰਹੀ ਹੈ। ਔਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਨੂੰ ਇੱਥੇ ਮਾਣ ਹੈ ਕਿ ਥੋੜ੍ਹਾ ਬਹੁਤਾ ਸਹਿਯੋਗ ਐਸੋਸੀਏਸ਼ਨ ਦਾ ਵੀ ਨਾਲ ਰਹਿੰਦਾ ਤੇ ਇਸ ਕਰਕੇ ਬੱਚੇ ਮੈਡਲ ਲੈ ਕੇ ਆਏ।
ਅੱਜ ਨਿਊ ਪਰਸਨ ਵਿੱਚ ਜੁਆਇਨਿੰਗ ਹੋਈ ਆ, ਉਹ ਕਿਹੜੇ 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 ਵਿੱਚ?
ਅੱਜ ਅਸੀਂ ਆਪਣੇ ਜਿਹੜੇ ਚਾਰ ਮੈਂਬਰ ਨਵੇਂ ਸ਼ਾਮਲ ਕੀਤੇ ਆ, ਉਹ ਸਾਰੇ ਹੀ ਸਾਡੇ ਵਿਸ਼ੇਸ਼ ਸਲਾਹਕਾਰ ਨੇ, ਕਿਉਂਕਿ ਉਹ ਆਪਣੇ ਆਪਣੇ ਫੀਲਡ ਵਿੱਚ ਸਾਰੇ ਹੀ ਬੜੇ ਨਿਪੁੰਨ ਨੇ ਔਰ ਸਪੋਰਟਸ ਨਾਲ ਕੀਤੇ ਆ। ਫਿਲਹਾਲ ਉਹਨਾਂ ਨੂੰ ਆਪਾਂ ਸਲਾਹਕਾਰ ਦੇ ਤੌਰ 'ਤੇ ਨਿਯੁਕਤ ਕੀਤਾ। ਉਹ ਜਿੱਦਾਂ ਜਿੱਦਾਂ ਜ਼ਿੰਮੇਵਾਰੀ ਆਉਣਗੀਆਂ, ਉਹਨਾਂ ਨੂੰ ਉਹਨਾਂ ਦੇ ਅਹੁਦੇ ਦਿੱਤੇ ਜਾਣਗੇ।
ਸਰ, ਕੋਚ ਦੀ ਕਮੀ ਹੈ ਤੇ ਕੋਚ ਦੀ ਕਮੀ ਨੂੰ ਪੂਰਾ ਕਰਨ ਲਈ ਕੀ ਕਰ ਰਹੀ ਹੈ ਐਸੋਸੀਏਸ਼ਨ?
ਕੋਚ ਦੀ ਕਮੀ ਨੋ ਡਾਊਟ ਕਮੀ ਹੈਗੀ ਆ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। DSO level 'ਤੇ ਆਪਾਂ ਪਹਿਲੇ ਕੋਸ਼ਿਸ਼ ਕਰ ਚੁੱਕੇ ਹਾਂ। ਹੁਣ ਸਾਡਾ ਜੋ ਅੱਗੇ ਉਪਰਾਲਾ ਆ ਕਿ ਜਿਹੜੇ ਸਪੋਰਟਸ ਡਾਇਰੈਕਟਰ ਹੈ, ਉਹਨਾਂ ਨੂੰ ਮਿਲਿਆ ਜਾਵੇ ਅਤੇ SP ਸਾਹਿਬ ਉਹਨਾਂ ਦੇ ਸੰਪਰਕ ਵਿੱਚ ਹੈਗੇ ਨੇ, ਆਪਣੇ ਜੋ ਪ੍ਰੈਜ਼ੀਡੈਂਟ ਨੇ ਜਿਮਨਾਸਟਿਕ ਐਸੋਸੀਏਸ਼ਨ ਦੇ, ਅਤੇ ਅਸੀਂ ਜਲਦੀ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਜਿਹੜਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜਦੋਂ ਦੀ ਜਿਮਨਾਸਟਿਕ ਐਸੋਸੀਏਸ਼ਨ ਬਣੀ ਹੈ, ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਟਾਈਮ ਟੂ ਟਾਈਮ ਜਿਹੜੇ ਹੈ ਕੰਪੀਟੀਸ਼ਨ ਕਰਵਾ ਰਹੀ ਹੈ ਤੇ ਮੈਡਲ ਵੀ ਜਿੱਤ ਕੇ ਲਏ ਹੈ। ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਇਹ ਸਾਰਾ ਇੱਕ ਟੀਮ ਵਰਕ ਹੈ, ਸਾਰੇ ਹੀ ਮਿਲ ਕੇ ਕੋਸ਼ਿਸ਼ ਕਰ ਰਹੇ ਆ। ਇਹਦੇ ਵਿੱਚ ਖਿਡਾਰੀ, ਕੋਚਿਸ ਔਰ ਸਾਡੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਸਾਰੇ ਮਿਲ ਕੇ ਪ੍ਰਯਾਸ ਕਰ ਰਹੇ ਆ। ਕੋਸ਼ਿਸ਼ ਇੱਕੋ ਹੀ ਹੈ, ਆਬਜੈਕਟਿਵ ਇੱਕੋ ਹੀ ਆ ਕਿ ਜਿਹੜੀ ਗੁਰਦਾਸਪੁਰ ਦੀ ਜਿਮਨਾਸਟਿਕ, ਜਿੱਦਾਂ ਪਹਿਲੇ ਵੀ ਕਿਹਾ ਗਿਆ ਕਿ ਪਹਿਲੇ ਬੜੀ ਬੁਲੰਦੀਆਂ 'ਤੇ ਹੁੰਦੀ ਸੀ ਅਤੇ ਕੁਛ ਸਮੇਂ ਕਰਕੇ ਕਾਫੀ ਡਾਊਨਫਾਲ 'ਤੇ ਚਲਿਆ ਗਿਆ ਸੀ। ਅਸੀਂ ਸਾਰਿਆਂ ਮਿਲ ਕੇ ਫਿਰ ਇੱਕ ਪ੍ਰਯਾਸ ਕੀਤਾ ਤਾਂ ਜੋ ਉਹਨਾਂ ਬੁਲੰਦੀਆਂ 'ਤੇ ਜਿਹਨਾਂ 'ਤੇ ਜਿਮਨਾਸਟਿਕ ਗੁਰਦਾਸਪੁਰ ਦੀ ਪਹਿਲੇ ਸੀ, ਇੱਕ ਗੁਰਦਾਸਪੁਰ ਦੇ ਨਾਮ 'ਤੇ ਜਿਮਨਾਸਟਿਕ ਜਾਣੀ ਜਾਂਦੀ ਸੀ, ਅਤੇ ਉਹਦੇ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਫਿਰ ਉਸੇ ਬੁਲੰਦੀਆਂ 'ਤੇ ਲੈ ਕੇ ਆਇਆ ਜਾਵੇ।
ਮੈਂ ਵੀਨਾ ਸ਼ਰਮਾ, ਜਿਮਨਾਸਟਿਕ ਐਸੋਸੀਏਸ਼ਨ ਦੀ ਸੀਨੀਅਰ ਸਕੱਤਰ ਹਾਂ। ਮੈਂ ਖੁਦ ਵੀ ਜਿਮਨਾਸਟਿਕ ਦੀ ਅੱਛੀ ਪਲੇਅਰ ਰਹੀ ਹਾਂ, ਗੋਲਡ ਮੈਡਲ ਲਏ ਨੇ। ਇਸ ਕਰਕੇ ਅਸੀਂ ਜਿਮਨਾਸਟਿਕ ਲਈ ਹੀ ਸਾਰਾ ਉਪਰਾਲਾ ਕਰ ਰਹੇ ਹਾਂ। ਬਹੁਤ ਵਧੀਆ ਬੱਚੇ ਚੱਲ ਰਹੇ ਨੇ ਇਸ ਟਾਈਮ 'ਤੇ ਔਰ ਮੇਰੀ ਇੰਨੀ ਕੁ ਮਿਹਨਤ ਹੈਗੀ ਹੈ ਜਿਮਨਾਸਟਿਕ ਨੂੰ ਦੇਣ ਹੈ ਕਿ ਮੈਨੂੰ ਬੈਸਟ ਅਚੀਵਮੈਂਟ ਦਾ ਅਵਾਰਡ ਮਿਲਿਆ ਇਸ ਵਾਰ, ਜਦ ਕਿ ਗੁਰਦਾਸਪੁਰ ਵਾਲਿਆਂ ਨੇ ਅੱਜ ਤੱਕ ਕਦੀ ਸਾਨੂੰ ਕੋਈ ਅਵਾਰਡ ਨਹੀਂ ਦਿੱਤਾ, ਲੇਕਿਨ ਮੈਨੂੰ ਇੰਡੀਆ ਦਾ ਪੂਰਾ ਬੈਸਟ ਅਵਾਰਡ ਮਿਲਿਆ, ਤਾਂ ਕਿ ਮੈਂ ਹੋਰ ਮਿਹਨਤ ਕਰਾਂ, ਤਾਂ ਕਿ ਬੱਚਿਆਂ ਨੂੰ ਹੋਰ ਅੱਗੇ ਲੈ ਕੇ ਜਾਵਾਂ। Thank you.
ਨਾ ਜੀ ਮੈਮ।
ਜੀ ਮੈਮ।
ਮੈਂ ਨੀਟਾ ਮੱਲ, ਲੈਕਚਰਰ, ਰਿਟਾਇਰ ਹੋਈ ਹਾਂ ਔਰ 10 ਸਾਲ ਇੱਥੇ ਸਪੋਰਟਸ ਕੀਤੀ ਹੈ ਮੈਂ, 6 ਕਲਾਸ ਤੋਂ BA ਤੱਕ। ਅਤੇ ਉਸ ਟਾਈਮ 'ਚ ਇੰਨੀ ਸੁੱਖ ਸੁਵਿਧਾ ਇੱਥੇ ਫੈਸਿਲਿਟੀ ਨਹੀਂ ਸੀ, ਫਿਰ ਵੀ ਮੈਂ ਅੱਠ ਨੈਸ਼ਨਲ ਲੈਵਲ ਖੇਲੇ। ਮਾਸਟਰ ਡਿਗਰੀ ਮੈਂ ਯੂਨੀਵਰਸਿਟੀ ਤੋਂ ਕੀਤੀ ਅਤੇ ਲੈਕਚਰਰ ਦੀ ਪੋਸਟ 'ਤੇ ਕੀਤੀ। ਨਾਲ ਨਾਲ ਮੈਂ ਡਿਸਟ੍ਰਿਕਟ ਲੈਵਲ ਦੇ ਨਾਲ ਡਿਊਟੀ ਦਿੰਦੀ ਰਹੀ ਹਾਂ ਸਪੋਰਟਸ ਦੀ, ਜਿਮਨਾਸਟਿਕ ਦੀ, ਫਿਰ ਸਟੇਟ ਲੈਵਲ ਦੀ, ਫਿਰ ਨੈਸ਼ਨਲ ਲੈਵਲ 'ਚ ਵੀ ਮੈਂ ਲੈ ਕੇ ਜਾਂਦੀ ਰਹੀ ਹਾਂ। ਲਾਸਟ ਜਿਹੜੀ ਮੈਂ ਰਿਟਾਇਰਮੈਂਟ ਤੋਂ ਪਹਿਲੇ ਆਗਰੇ ਹੋਈ ਸੀ, ਉੱਥੇ ਮੈਨੂੰ ਸਾਰੇ ਪੰਜਾਬ ਦੀ ਜਨਰਲ ਮੈਨੇਜਰ ਬਣਾਇਆ ਗਿਆ ਸੀ, ਕਿਉਂਕਿ ਜਿਮਨਾਸਟਿਕ ਜਿਹੜੀ ਹੈ ਇਹ ਬਹੁਤ ਰਿਸਕੀ ਗੇਮ ਹੈ ਔਰ ਇਹਦੇ ਨਾਲ ਇੱਕ ਟੀਮ ਦਾ ਕੋਚ ਔਰ ਮੈਨੇਜਰ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅਸੀਂ ਬੱਚਿਆਂ ਨੂੰ, ਗਰਲਜ਼ ਹੈ, ਬੋਆਏਜ਼ ਹੈ, ਉਹਨਾਂ ਨੂੰ ਛੋਟੀ ਉਮਰ ਤੋਂ ਹੀ ਅਸੀਂ ਉਹਨਾਂ ਨੂੰ ਗਾਈਡਲਾਈਨਸ ਦੇਣੀਆਂ ਨੇ, ਸੇਫਟੀ ਦੇਣੀ ਹੈ, ਡਿਸਿਪਲਨ ਸਿਖਾਉਣਾ ਹੈ, ਮੈਨਰ ਸਿਖਾਉਣੇ ਨੇ। ਸਪੋਰਟਸ ਜਿਹੜਾ ਬਹੁਤ ਹੀ ਉਪਰਾਲਾ ਕਰਦੀ ਹੈ, ਬਹੁਤ ਕੁਝ ਸਿਖਾਉਂਦੀ ਹੈ, ਇੱਕ ਜ਼ਿੰਦਗੀ 'ਚ ਸਟਰਗਲ ਕਰਨਾ ਸਿਖਾਉਂਦੀ ਹੈ। ਹਰ ਬੱਚਾ ਜਿਹੜਾ ਜੇ ਸੁੱਖ ਸੁਵਿਧਾ 'ਚ ਬੈਠਾ ਰਹੇਗਾ ਤਾਂ ਉਹ ਆਪਣੀ ਜਿਹੜੀ ਆ ਪੂਰੀਆਂ ਮੁਕਾਮ 'ਤੇ ਨਹੀਂ ਪਹੁੰਚ ਸਕਦਾ। ਅਗਰ ਅਸੀਂ ਜ਼ਿੰਦਗੀ 'ਚ ਕੁਛ ਮਿਹਨਤ ਕਰਾਂਗੇ, ਸਟਰਗਲ ਕਰਾਂਗੇ, ਚਾਹੇ ਕੋਈ ਵੀ ਫੀਲਡ ਹੈ, ਲੇਕਿਨ ਜਿਮਨਾਸਟਿਕ ਜਿਹੜੀ ਹੈ mother of all the games, ਅਤੇ ਇਹਦੇ ਨਾਲ ਜਿਸ ਬੱਚੇ ਨੇ ਜਿਮਨਾਸਟਿਕ ਕਰ ਲਈ ਹੈ, ਉਹ ਬਾਕੀ ਗੇਮਸ ਵਿੱਚ ਵੀ ਬਹੁਤ ਵਧੀਆ ਕਰ ਸਕਦਾ। ਜਿਮਨਾਸਟਿਕ ਦੀ ਗੇਮ ਖੇਲਣ ਨਾਲ ਨੈਸ਼ਨਲ ਲੈਵਲ 'ਤੇ ਜੋ ਵੀ ਅਚੀਵਮੈਂਟ ਕਰਦਾ, ਨਾਲ ਨਾਲ ਆਪਣੀ ਪੜ੍ਹਾਈ ਕਰਦਾ ਅਤੇ ਬੱਚਿਆਂ ਨੂੰ ਜੋਬ, ਸਪੋਰਟਸ ਕੈਟਾਗਰੀ ਬਣਦੀ ਹੈ, ਉਹਦੇ ਨਾਲ ਬੱਚਿਆਂ ਨੂੰ ਜੋਬ ਮਿਲ ਜਾਂਦੀ ਹੈ। ਜੇ ਬੱਚੇ ਕੋਲ ਗੌਰਮੈਂਟ ਜੋਬਸ ਆ ਜਾਂਦੀਆਂ, ਮੇਰੇ ਸਟੂਡੈਂਟ ਬਹੁਤ ਸਾਰੇ ਹੈ, ਕੋਈ ਪੁਲਿਸ 'ਚ ਹੈ, ਕੋਈ ਆਪਣਾ ਉਹਦੇ 'ਚ ਉਹਨਾਂ ਨੇ ਜੁਆਇਨ ਕੀਤਾ, ਕੋਈ ਬੈਂਕ 'ਚ ਹੈ, ਕੋਈ ਲੈਕਚਰਰ ਹੈ, ਕੋਈ ਬਹੁਤ ਹੀ ਮਤਲਬ ਅਸੀਂ 34 ਇਅਰਸ ਮੈਂ ਜਿਹੜੀ ਹੈ ਜੋਬ ਕੀਤੀ ਹੈ, ਉਹਦੇ ਵਿੱਚ ਪੜ੍ਹਾਇਆ ਲਿਖਾਇਆ Government Girls Senior Secondary School Gurdaspur, 19 ਸਾਲ ਉੱਥੇ ਸੇਵਾਵਾਂ ਦਿੱਤੀਆਂ ਨੇ। 14 ਸਾਲ ਮੈਂ as a lecturer, vice principal ਦਾ ਕੰਮ ਕੀਤਾ, ਕੋਰਸ ਸੰਤੋਖ ਰਾਏ, ਅਤੇ ਬਹੁਤ ਹੀ ਅੱਛਾ ਲੱਗਦਾ ਰਿਹਾ ਯੰਗ ਬੱਚਿਆਂ ਨੂੰ ਗਾਈਡ ਕਰਨਾ, ਬੜਾ ਆਪਣੇ ਆਪ ਨੂੰ ਫੀਲ ਕਰਨਾ, ਪ੍ਰਾਊਡ ਫੀਲ ਕਰਨਾ ਕਿ ਠੀਕ ਹੈ ਵੀ ਅਸੀਂ ਜੇ ਮਿਹਨਤ ਕੀਤੀ ਹੈ, ਸਾਡੇ 'ਤੇ ਵੀ ਟੀਚਰਸ ਨੇ ਮਿਹਨਤ ਕੀਤੀ, ਕੋਚਿਸ ਨੇ ਮਿਹਨਤ ਕੀਤੀ ਹੈ, ਅਤੇ ਅੱਜ ਸਾਡੀ ਵੀ ਡਿਊਟੀ ਬਣਦੀ ਹੈ ਕਿ ਇਹਨਾਂ ਨੂੰ ਅਸੀਂ ਡਿਸਿਪਲਨ ਸਿਖਾਈਏ, ਕੁਛ ਮੈਨਰ ਸਿਖਾ ਦਈਏ, ਕਿਉਂਕਿ ਜ਼ਿੰਦਗੀ ਦੇ ਵਿੱਚ ਇਹ ਜਿਹੜਾ ਇਹ ਚੀਜ਼ਾਂ ਨੂੰ ਅੱਗੇ ਨਹੀਂ ਪਾਸ ਔਨ ਕਰਦੇ ਤਾਂ ਉਹਦੇ ਵਿੱਚ ਸਾਡੀ ਗਲਤੀ ਹੈ ਬਹੁਤ ਜ਼ਿਆਦਾ। ਇਸ ਲਈ ਅਸੀਂ ਸਾਰੇ ਉਪਰਾਲਾ ਕਰੇ ਆ, ਕਿਉਂਕਿ ਕੋਈ ਵੀ ਬੰਦਾ, ਕਹਿੰਦੇ ਨਾ, "Rome was not built in a day, it will take time." ਹਰ ਇੱਕ ਚੀਜ਼ ਨੂੰ ਸਮਾਂ ਲੱਗਦਾ। ਜਿਮਨਾਸਟਿਕ ਜਿਹੜੀ ਕੋਈ ਇਹ ਨਹੀਂ ਹੈ ਕਿ ਅਸੀਂ 2 ਮਹੀਨੇ ਪ੍ਰੈਕਟਿਸ ਕੀਤੀ, ਇਹ ਸਾਲੋਂ ਸਾਲ ਸਾਨੂੰ 2, 4, 5 ਸਾਲ ਕਰਕੇ ਅੱਛੀ ਪ੍ਰੈਕਟਿਸ, ਫਿਰ ਚੌਥੇ ਸਾਲ ਸਾਡੇ ਰਿਜ਼ਲਟ ਅੱਛੇ ਆਉਂਦੇ ਨੇ। ਅਤੇ ਉਹਦੇ ਨਾਲ ਕੀ ਹੈ, ਜਦੋਂ ਬੱਚੇ ਦੇ ਰਿਜ਼ਲਟ ਆਉਂਦੇ ਆ, ਅੱਛੇ ਆਉਂਦੇ ਆ, ਬੱਚੇ ਨੂੰ ਵੀ ਅੱਛਾ ਲੱਗਦਾ, ਸਕੂਲ ਨੂੰ ਵੀ ਅੱਛਾ ਲੱਗਦਾ, ਪੇਰੈਂਟਸ ਨੂੰ ਵੀ ਅੱਛਾ ਲੱਗਦਾ, ਇਲਾਕੇ ਲਈ ਵੀ ਉਹ ਪ੍ਰਾਊਡ ਫੀਲ ਹੁੰਦਾ। ਸੋ ਮੈਂ ਮਾਲਿਕ ਦੇ ਅੱਗੇ ਇਹੀ ਬੇਨਤੀ ਕਰਨੀ ਆ, ਜੀਓ ਲਾਲ ਜੀ, ਸੋਹਣ ਲਾਲ ਜੀ, ਇਹ ਸਾਰੇ ਅਧਿਕਾਰੀ ਨੇ ਜਿਹੜੇ ਐਸੋਸੀਏਸ਼ਨ ਬਣਾਈ ਹੈ, ਬਹੁਤ ਅੱਛਾ ਉਪਰਾਲਾ ਕੀਤਾ ਇਹਨਾਂ ਨੇ। ਇਹ ਸਾਰੇ ਬੜੇ ਇਹਨਾਂ ਨੇ ਬੁਲੰਦੀਆਂ 'ਤੇ ਆਪਣੇ ਗਏ ਸੀ, ਬੜੇ ਅੱਛੇ ਮੁਕਾਮ ਇਹਨਾਂ ਨੇ ਜ਼ਿੰਦਗੀ 'ਚ ਹਾਸਲ ਕੀਤੇ ਆ। ਅਤੇ ਅੱਗੋਂ ਇਹਨਾਂ ਦਾ ਇਹ ਕਿ ਆਪਣੇ ਜਿਹੜੇ ਯੰਗ ਹੈ, ਆਪਣੀ ਜਿਮਨਾਸਟਿਕ ਗੁਰਦਾਸਪੁਰ ਦੀ ਟੀਮ ਹੈ, ਉਹਨੂੰ।